ਮੈਂ ਬਾਬਾ ਗੁਰਮੁਖ ਸਿੰਘ, ਪ੍ਰੈਜ਼ੀਡੈਂਟ ਡੇਰਾ ਘੋੜਾ ਟਾਂਗਾ ਠੇਲਾ ਰਿਕਸ਼ਾ ਮਜ਼ਦੂਰ ਯੂਨੀਅਨ ਪੰਜਾਬ ਔਰ ਉਦਾਸੀ ਮਤ ਨਾਲ ਸੰਬੰਧਿਤ ਬਾਬਾ ਸ੍ਰੀ ਚੰਦ ਦੀ ਗੱਦੀ ਨਾਲ, ਸੰਤ ਬਾਬਾ ਟਾਂਗਰੇ ਵਾਲੇ ਨਾਲ। ਮੈਂ ਸੋਚਿਆ ਕਿ ਜਿਹੜੇ ਅਮੀਰ ਲੋਕ ਹੁੰਦੇ ਨੇ, ਉਹ ਹਮੇਸ਼ਾ Rahul Gandhi ਕੋਲ ਸਿੱਧਾ ਡਾਇਰੈਕਟਲੀ ਚੱਲ ਜਾਂਦੇ ਨੇ ਤੇ ਜਿਹੜੇ ਗਰੀਬ ਲੋਕ ਹੁੰਦੇ, ਉਹਨਾਂ ਦੀ ਆਵਾਜ਼ ਜਿਹੜੀ ਹੈ ਉਹ Rahul Gandhi ਕੋਲ ਨਹੀਂ ਪਹੁੰਚਦੀ, ਕਿਉਂਕਿ ਮੇਰਾ ਦੇਸ਼ ਇੱਕ ਹਿੰਦੁਸਤਾਨ ਸੋਨੇ ਚਿੜੀਆ ਸੀ ਤੇ ਐਸੇ ਇਨਸਾਨ ਦੀ ਲੋੜ ਸੀ ਜਿਹੜੇ ਸੋਨੇ ਚਿੜੀਆਂ ਨੂੰ ਸੰਭਾਲ ਕੇ ਰੱਖੇ। ਤੇ ਮੈਂ 101 ਕਰੋੜ, 1 ਅਰਬ 40 ਕਰੋੜ ਜਨਤਾ ਦੀ ਮੰਥਨ ਕਰਕੇ ਦੇਖਿਆ, ਇੱਕ Rahul Gandhi ਮੈਨੂੰ ਅੱਛਾ ਇਨਸਾਨ ਲੱਗਾ, ਉਹਦੀ ਸੋਚ ਅੱਛੀ ਲੱਗੀ, ਜਿਸ ਨੇ 40,000 ਕਿਲੋਮੀਟਰ ਦਾ ਲੰਬਾ ਸਫ਼ਰ ਕੀਤਾ ਔਰ ਉਸਨੇ ਕਿਸੇ ਅਮੀਰ ਨਾਲ ਅਟੈਚ ਨਹੀਂ ਹੋਇਆ ਕਿ ਜਦ ਵੇਖਿਆ ਉਹਨੇ ਚਾਹ ਦੀ ਦੁਕਾਨ ਤੇ ਉੱਥੇ ਬੈਠ ਕੇ ਚਾਹ ਪੀ ਲਈ। ਅਗਰ ਝੁੱਗੀਆਂ ਗਰੀਬਾਂ ਦੀਆਂ ਝੁੱਗੀਆਂ ਵਾ, ਉਹਨਾਂ ਝੁੱਗੀਆਂ 'ਤੇ ਬੈਠ ਕੇ ਉਹਨੇ ਚਾਹ ਪਾਣੀ ਰੋਟੀ ਖਾਣਾ ਖਾਧਾ ਵਾ। ਤਾਂ ਮੈਂ ਸੋਚਿਆ ਕਿ ਐਸਾ ਇਨਸਾਨ ਹੀ ਦੇਸ਼ ਦਾ ਰਾਜਾ ਹੋਣਾ ਚਾਹੀਦਾ, ਭਾਰਤ ਦਾ ਰਾਜਾ ਹੋਣਾ ਚਾਹੀਦਾ, ਕਿਉਂਕਿ ਮੇਰਾ ਭਾਰਤ ਇਤਿਹਾਸ ਦੇ ਪੰਨਿਆਂ ਦੇ ਵਿੱਚ ਸੋਨੇ ਦੀ ਚਿੜੀਆ ਸੀ। ਅੱਜ ਇਹਨੂੰ ਖੈਰ ਨਜ਼ਰ ਲੱਗ ਗਈ ਆ, ਜਿਸ ਕਰਕੇ ਤੇ ਅਗਰ ਇਹ ਸੋਨੇ ਚਿੜੀਆਂ ਨੂੰ ਸੰਭਾਲ ਸਕਦਾ ਹੈ, ਇੱਕ Rahul Gandhi ਸੰਭਾਲ ਸਕਦਾ ਹੈ। ਪਹਿਲੇ ਡਾਕਟਰ ਮਨਮੋਹਨ ਸਿੰਘ ਆਇਆ ਸੀ, ਉਹਨੇ ਬੜੀ ਕੋਸ਼ਿਸ਼ ਕੀਤੀ, ਬੜਾ ਸੋਹਣਾ ਸ਼ਾਸਨ ਕੀਤਾ, ਲੇਕਿਨ ਕੁਛ ਐਸੇ ਅਨਸਰ ਹੁੰਦੇ ਨੇ ਜਿਹੜੇ ਚੰਗੇ ਇਨਸਾਨ ਨੂੰ ਟਿਕਣ ਨਹੀਂ ਦਿੰਦੇ। ਅੱਜ ਮੇਰੇ ਇਸ ਮੋਦੀ ਨੇ ਜਿਹੜੀ 1 ਅਰਬ 40 ਕਰੋੜ ਜਨਤਾ ਜਿਹੜੀ ਆ ਵਿਰੋਧਤਾ ਕਰ ਰਹੀ ਹੈਗੀ ਆ, ਫਿਰ ਵੀ ਉਹ ਤੀਜੀ ਵਾਰ ਇਸ ਗੱਦੀ ਤੇ ਬੈਠਣ ਦੀ ਸਮਰੱਥਾ ਰੱਖ ਗਿਆ ਵਾ, ਕਿਉਂਕਿ ਝੂਠ ਦਾ ਰਾਜ ਹੈ ਔਰ ਝੂਠ ਹਮੇਸ਼ਾ ਜਿੱਤਦਾ ਹੈ। ਸੱਚਾਈ ਕਦੀ ਡੁੱਬਦੀ ਨਹੀਂ ਹੈਗੀ, ਸੱਚਾਈ ਦੇ ਬੜੇ ਹੀ ਜੜ੍ਹਾਂ ਮਜ਼ਬੂਤ ਹੁੰਦੀਆਂ। ਮੈਨੂੰ ਇੰਨਾ ਪਤਾ ਹੈ ਕਿ ਅਗਰ ਕਿਸੇ ਨੇਕ ਇਨਸਾਨ ਵਾਸਤੇ ਤਪ ਕੀਤਾ ਜਾਵੇ, ਅੱਛੇ ਇਨਸਾਨ ਵਾਸਤੇ ਤਪ ਕੀਤਾ ਜਾਵੇ, ਜਿਹਦੇ ਨਾਲ ਮੇਰਾ ਦੇਸ਼ ਖੁਸ਼ਹਾਲ ਰਵੇ, ਮੇਰਾ ਪੰਜਾਬ ਖੁਸ਼ਹਾਲ ਰਹੇ, ਮੇਰਾ ਭਾਰਤ ਖੁਸ਼ਹਾਲ ਰਵੇ ਔਰ ਮੇਰੇ ਮਜ਼ਦੂਰ ਗਰੀਬ ਜਿਹੜੇ ਆ ਉਹ ਖੁਸ਼ਹਾਲ ਰਹਿਣ। ਇਸੇ ਸੋਚ ਦੇ ਨਾਲ ਅਗਰ ਗੁਰਮੁਖਾ ਤਪ ਕਰਨਾ ਹੀ ਕਰਨਾ ਹੈ ਤੇ ਕਿਸੇ ਅੱਛੇ ਇਨਸਾਨ ਵਾਸਤੇ ਤਪ ਕਰ, ਆਪਣੇ ਵਾਸਤੇ ਸਾਰੀ ਦੁਨੀਆ ਕਰਦੀ ਆ। ਔਰ ਮੈਂ
ਕਿੰਨੀ ਦੇਰ ਤੱਕ ਤਪ ਜਾਰੀ ਰਹੇਗਾ?
ਮੈਂ 25 ਤਰੀਕ ਦਾ ਬੈਠਾ ਜੀ। ਜਦ ਤੱਕ ਮੇਰੀ ਜ਼ਿੰਦਗੀ ਹੈ, ਜਦ ਤੱਕ ਉਹ Rahul Gandhi ਪੀਐਮ ਨਹੀਂ ਬਣੇਗਾ, ਤਦ ਤੱਕ ਮੈਂ 1 ਘੰਟਾ ਰੋਜ਼ਾਨਾ ਬੈਠਾਂਗਾ ਉਹਦੇ ਵਾਸਤੇ। ਉਹਦੇ ਨਾਲ Rahul Gandhi ਦਾ ਮੈਂ ਆਭਾਰੀ ਹਾਂ। ਆਭਾਰੀ ਪਤਾ ਕਿਉਂ ਹੈ?
ਕਿਹੜੀ ਜਗ੍ਹਾ ਤੇ ਬਹਿੰਦੇ ਪਏ ਤੁਸੀਂ ਰੋਜ਼?
ਮੈਂ ਇੱਥੇ ਪਹਿਲੇ 2 ਦਿਨ ਟਾਂਗਰੇ ਬੈਠਾ, ਫਿਰ ਕੋਠੇ ਤੇ ਆ ਗਿਆ।
ਅੱਛਾ ਜੀ।
ਆਪਣੇ ਕੋਠੇ ਛੱਤ ਤੇ ਧੂਣਾ ਸਾਹਿਬ ਉਹ ਲੱਗਾ ਹੈਗਾ, ਉਹ ਤੁਸੀਂ ਬਾਈਟ ਕੀਤੀ ਹੈ। ਹੁਣ ਇਸ ਤੋਂ ਬਾਅਦ ਮੈਂ ਭੰਡਾਰੀ ਪੁਲ ਤੇ ਵੀ ਬੈਠਾਂਗਾ।
ਉਹ ਇਨਸਾਨ ਵਾਸਤੇ ਮੈਂ ਬੈਠਣ ਜਾ ਰਿਹਾ ਵਾਂ, ਕਿਸੇ ਐਸੇ ਇਨਸਾਨ ਵਾਸਤੇ ਜਿਸ ਨੇ ਜਨਤਾ ਦੀ ਦਰਦ ਪੀੜਾ ਨੂੰ ਜਾਣਦਾ ਹੈ, ਜਿਹੜਾ ਦੁੱਖ ਸੁਣੇ ਉਹਨੇ, ਉਸ ਇਨਸਾਨ ਦੇ ਮੇਰਾ ਸਲਾਮ ਉਸ ਇਨਸਾਨ ਨੂੰ। ਉਹ ਇੱਕ ਫਰਿਸ਼ਤਾ ਹੈ ਹਿੰਦੁਸਤਾਨ ਦੀ। ਸੋਨੇ ਚਿੜੀਆ ਨੂੰ ਅਗਰ ਸੰਭਾਲ ਸਕਦਾ ਹੈ, Rahul Gandhi ਸੰਭਾਲ ਸਕਦਾ ਜੋ। ਹੇ ਪ੍ਰਮਾਤਮਾ, ਅਗਰ ਮੇਰੀ ਤਪੱਸਿਆ ਵਿੱਚ ਕੋਈ ਕਮੀ ਰਹਿ ਜਾਵੇ ਤੇ ਜਨਤਾ ਸਾਰੀ 1 ਅਰਬ 40 ਕਰੋੜ ਜਨਤਾ ਜਿਹੜੀ ਹੈ, ਉਹਦੇ ਵਾਸਤੇ ਦੁਆਵਾਂ ਕਰ ਰਹੀ ਹੈ, ਉਹਨੂੰ ਇੱਕ ਵਾਰ ਪੀਐਮ ਵੇਖਣਾ ਚਾਹੁੰਦੀ ਆ ਤਾਂ ਕਿ ਉਹ ਹਿੰਦੁਸਤਾਨ ਦੀ ਦੇਸ਼ ਨੂੰ ਸੋਨੇ ਚਿੜੀਆ ਬਣਾ ਸਕੇ। ਬਣ ਗਿਆ ਨਾ, ਬਣਨ ਨਾਲ ਕੋਈ ਇਨਸਾਨ ਬਣ ਹੀ ਗਿਆ ਨਾ। ਅਜੇ ਰਿਸ਼ਤੇ ਬਣਾ ਲਈਏ, ਨਿਭਾਉਣਾ ਬੜਾ ਔਖਾ ਹੈ। ਇਹ ਤੇ ਸਿਰਫ ਬਣਿਆ ਹੀ ਆ ਨਾ, ਕੀ ਪਤਾ ਹੈ, ਵਕਤ ਦਾ ਪਤਾ ਹੈ। ਰਾਜੇ ਜਿਹੜੇ ਭੀਖ ਮੰਗਣ ਲੱਗ ਪੈਂਦੇ ਆ, ਇਹਦਾ ਕੋਈ ਪਤਾ ਨਹੀਂ ਹੈਗਾ। ਬਣ ਹੀ ਗਿਆ ਨਾ।